Punjab ਦੇ ਵਿੱਚ ਸਿੱਖ ਭਾਈਚਾਰੇ ਨੇ ਅਨੇਕਾਂ ਕੁਰਬਾਨੀਆਂ ਦਿੱਤੀਆਂ ਨੇ, ਅਨੇਕਾਂ ਬਲੀਦਾਨ ਦਿੱਤੇ ਨੇ ਤੇ ਸਿੱਖ ਭਾਈਚਾਰੇ ਦੇ ਲੋਕ ਆਪਸੀ ਭਾਈਚਾਰਕ ਸਾਂਝ ਕਰਕੇ ਵੀ ਜਾਣੇ ਜਾਂਦੇ ਨੇ। ਤਾਂ ਸਿੱਖ ਭਾਈਚਾਰੇ ਨੇ ਇੱਕ ਵਾਰ ਫਿਰ ਤੋਂ ਸਭ ਦਾ ਦਿਲ ਜਿੱਤਦਿਆਂ ਇੱਕ ਅਜਿਹੀ ਮਿਸਾਲ ਕਾਇਮ ਕਰ ਦਿੱਤੀ ਹੈ, ਜਿਸ ਨੂੰ ਪੂਰੀ ਦੇਸ਼ ਤੇ ਦੁਨੀਆ ਤੱਕ ਅ, ਯਾਦ ਰੱਖਿਆ ਜਾਵੇਗਾ। ਤਾਂ ਪਰਿਵਾਰ ਵੱਲੋਂ ਮਸਜਿਦ ਬਣਾਉਣ ਦੇ ਲਈ ਜ਼ਮੀਨ ਦਿੱਤੀ ਗਈ ਹੈ। ਤਾਂ ਇੱਕ ਅਜਿਹਾ ਪਰਿਵਾਰ ਜਿਸ ਨੇ muslim ਭਾਈਚਾਰੇ ਦੇ ਲੋਕਾਂ ਨੂੰ ਮਸਜਿਦ ਬਣਾਉਣ ਦੇ ਲਈ ਜ਼ਮੀਨ ਹੈ ਜਿਹੜੀ ਦਾਨ ਦੇ ਵਿੱਚ ਦੇ ਦਿੱਤੀ। ਤਾਂ ਸਿੱਖ ਪਰਿਵਾਰ ਵੱਲੋਂ muslim ਭਾਈਚਾਰੇ ਨੂੰ ਮਸਜਿਦ ਦੇ ਲਈ ਇਹ ਜ਼ਮੀਨ ਹੈ ਜਿਹੜੀ ਦਿੱਤੀ ਗਈ ਹੈ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਜਖਵਾਲੀ ਤੋਂ ਇਹ ਖਬਰ ਸਾਹਮਣੇ ਆਈ ਹੈ ਆ, ਜਿੱਥੇ ਪਿੰਡ ਜਖਵਾਲੀ ਦੇ ਮੁਸਲਮਾਨ ਭਾਈਚਾਰੇ ਨੂੰ ਨਮਾਜ਼ ਅਦਾ ਕਰਨ ਦੇ ਵਿੱਚ ਕਾਫੀ ਤੰਗੀ ਆ ਰਹੀ ਸੀ, ਕਾਫੀ ਪਰੇਸ਼ਾਨੀਆਂ ਆ ਰਹੀਆਂ ਸਨ, ਪਰ ਹੁਣ ਸਿੱਖ ਭਾਈਚਾਰੇ ਨੇ ਇਹ ਪਰੇਸ਼ਾਨੀਆਂ ਤੇ ਇਹ ਤੰਗੀ ਹੈ ਜਿਹੜੀ ਦੂਰ ਕਰ ਦਿੱਤੀ ਹੈ। ਤਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਮੰਜੀ ਸਾਹਿਬ ਨੌਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਜਖਵਾਲੀ ਵਿਖੇ ਮਾਤਾ ਰਜਿੰਦਰ ਕੌਰ ਪਤਨੀ ਮਰਹੂਮ ਜਰਨੈਲ ਸਿੰਘ ਦੇ ਪਰਿਵਾਰ ਨੇ ਪਿੰਡ ਦੇ ਮੁਸਲਮਾਨ ਭਾਈਚਾਰੇ ਨੂੰ ਨਮਾਜ਼ ਅਦਾ ਕਰਨ ਦੇ ਲਈ ਆ ਰਹੀ ਤੰਗੀ ਨੂੰ ਵੇਖਦਿਆਂ ਆਪਣੀ ਪੰਜ ਮਰਲੇ ਜ਼ਮੀਨ ਮਸਜਿਦ ਬਣਾਉਣ ਦੇ ਲਈ ਦਾਨ ਦੇ ਵਿੱਚ ਦੇ ਦਿੱਤੀ। ਤਾਂ ਇਸ ਖੂਬਸੂਰਤ ਮੌਕੇ ਉੱਤੇ ਵਿਸ਼ੇਸ਼ ਤੌਰ ਤੇ Punjab ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਆ ਮਸਜਿਦ ਦਾ ਨੀਂਹ ਪੱਥਰ ਰੱਖਣ ਪੁੱਜੇ ਨੇ। ਤਾਂ ਸ਼ਾਹੀ ਇਮਾਮ ਨੇ ਇਸ ਮੌਕੇ ਆਖਿਆ ਹੈ ਕਿ Punjab ਦੀ ਧਰਤੀ ਤੋਂ ਅੱਜ ਵੀ ਆ, ਵਿਸ਼ਵ ਨੂੰ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਭੇਜਿਆ ਜਾ ਰਿਹਾ ਹੈ। ਤਾਂ ਉਹਨਾਂ ਆਖਿਆ ਕਿ Punjab ਦੇ ਸਰਬ ਧਰਮਾਂ ਦੇ ਲੋਕ ਆਪਣੇ ਆਪਣੇ ਧਰਮ ਪਰਪੱਕ ਹੋ ਕੇ ਇੱਕ ਦੂਜੇ ਦਾ ਸਤਿਕਾਰ ਕਰਨਾ ਚੰਗੀ ਤਰ੍ਹਾਂ ਜਾਣਦੇ ਨੇ। ਉਹਨਾਂ ਇਹ ਵੀ ਆਖਿਆ ਕਿ Punjab ਨੇ ਹਮੇਸ਼ਾ ਨਫ਼ਰਤ ਦੇ ਮੁਕਾਬਲੇ ਮੁਹੱਬਤ ਦੀ ਅਲਖ ਹੈ ਜਿਹੜੀ ਜਗਾ ਕੇ ਰੱਖੀ ਹੈ। ਤਾਂ ਪਿੰਡ ਜਖਵਾਲੀ, ਜੋ ਕਿ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ, ਉੱਥੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸਿੱਖ ਪਰਿਵਾਰ ਨੇ muslim ਭਾਈਚਾਰੇ ਨੂੰ ਨਮਾਜ਼ ਅਦਾ ਕਰਨ ਦੇ ਲਈ ਪੰਜ ਮਰਲੇ ਜ਼ਮੀਨ ਦਾਨ ਦੇ ਵਿੱਚ ਦਿੱਤੀ ਹੈ ਤੇ ਇਸ ਜ਼ਮੀਨ ਦੇ ਵਿੱਚ ਹੁਣ muslim ਭਾਈਚਾਰੇ ਦੇ ਲੋਕ ਇੱਕ ਮਸਜਿਦ ਬਣਾਉਣਗੇ ਤੇ ਇਸ ਮਸਜਿਦ ਦਾ ਨੀਂਹ ਪੱਥਰ ਸ਼ਾਹੀ ਇਮਾਮ ਵੱਲੋਂ ਰੱਖ ਦਿੱਤਾ ਗਿਆ।